ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ ਜੀ, ਅੱਜ ਦੀ ਵੀਡੀਓ ਜੇਕਰ ਤੁਹਾਡੇ ਕੋਲ ਪਹੁੰਚ ਗਈ ਹੈ ਤਾਂ ਤੁਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਲੱਕੀ ਸਮਝਣਾ। ਕਿਉਂ? ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਤਾਂ ਦੇਖੋ ਵੀਡੀਓ ਪਾ ਦਿੰਦੇ ਹਾਂ, ਅਪਲੋਡ ਕਰ ਦਿੰਦੇ ਹਾਂ, ਅੱਗੋਂ ਦੀ ਫਿਰ YouTube ਵਾਲੇ ਕਿੱਧਰ ਕਿੱਧਰ ਸਾਡੀ ਵੀਡੀਓ ਭੇਜਦੇ ਹਨ, ਤੁਹਾਡੇ ਕੋਲ ਪਹੁੰਚਦੀ ਹੈ ਜਾਂ ਕਈ ਵਾਰੀ ਪਹੁੰਚਦੀ ਸਾਰਿਆਂ ਦੇ ਕੋਲ ਹੈ, ਪਰ ਕਈ ਵਾਰ ਤੁਹਾਨੂੰ ਲੇਟ ਸ਼ੋ ਹੁੰਦੀ ਹੈ, ਹੈ ਨਾ? ਕਈ ਵਾਰੀ ਨਹੀਂ ਦਿਖਦੀ। ਹਾਂ, ਜਿਹੜੇ ਮੇਰੇ ਸਬਸਕ੍ਰਾਈਬਰਸ ਹਨ ਉਹਨਾਂ ਦੇ ਕੋਲ ਬਰਾਬਰ ਪਹੁੰਚ ਜਾਂਦੀ ਹੈ ਵੀਡੀਓ। ਕਿ ਇਸ ਕਰਕੇ ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੇਰੀ ਕੋਈ ਵੀਡੀਓ ਮਿਸ ਨਾ ਹੋਵੇ। ਨਾਲ ਦੇ ਨਾਲ ਬੈਲ ਆਈਕਨ ਦਾ ਬਟਨ ਦਬਾਓ। ਇੱਕ ਬੈਲ ਦਾ ਬਟਨ ਹੁੰਦਾ ਹੈ, ਸਬਸਕ੍ਰਾਈਬਰ ਦਾ ਜਿਹੜਾ ਬਟਨ, ਸਬਸਕ੍ਰਾਈਬ ਦਾ ਜਿਹੜਾ ਬਟਨ ਹੁੰਦਾ ਹੈ, ਉਹ ਬਟਨ ਦਬਾਉਣ ਦੇ ਨਾਲ, ਬੈਲ ਦਾ ਬਟਨ ਦਬਾਉਣ ਦੇ ਨਾਲ ਜਦੋਂ ਵੀ ਮੈਂ ਵੀਡੀਓ ਆਪਣੇ ਚੈਨਲ ਤੇ ਪਾਉਂਦੀ ਹਾਂ, ਤੁਹਾਨੂੰ ਨੋਟੀਫਿਕੇਸ਼ਨ ਆ ਜਾਂਦਾ ਹੈ ਤੇ ਤੁਹਾਡੀ ਕੋਈ ਵੀ ਵੀਡੀਓ ਮਿਸ ਨਹੀਂ ਹੁੰਦੀ ਹੈ। ਪਰ ਜਿਨ੍ਹਾਂ ਨੇ ਹਾਲੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ, ਮੈਂ ਉਹਨਾਂ ਦੀ ਵੀ ਗੱਲ ਕਰ ਰਹੀ ਹਾਂ। ਜੇਕਰ ਤੁਹਾਡੇ ਕੋਲ ਇਹ ਵੀਡੀਓ ਪਹੁੰਚ ਗਈ ਹੈ ਤਾਂ ਤੁਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਲੱਕੀ ਸਮਝੋ। ਕਿਉਂ? ਕਿਉਂਕਿ ਅੱਜ ਦੀ ਜਿਹੜੀ ਵੀਡੀਓ ਹੈ ਨਾ, ਉਹ ਵੀਡੀਓ ਦੇ ਜਿਹੜੇ ਮੈਂ ਤੁਹਾਨੂੰ ਦੋ ਉਪਾਅ ਦੱਸਣ ਵਾਲੀ ਹਾਂ, ਐਨੇ ਸ਼ਕਤੀਸ਼ਾਲੀ ਉਪਾਅ ਹਨ, ਐਨੇ ਪਾਵਰਫੁਲ ਉਪਾਅ ਹਨ ਕਿ ਇਸ ਦੇ ਨਾਲ ਤੁਹਾਨੂੰ ਜਿਹੜੀਆਂ ਵੀ ਘਰ ਵਿੱਚ ਪੈਸਿਆਂ ਦੀਆਂ ਪ੍ਰੋਬਲਮ ਹੈ ਨਾ, ਇੱਕਦਮ ਦੂਰ ਹੋ ਜਾਣਗੀਆਂ। ਪਰ ਇਸ ਦਾ ਇੱਕ ਦਿਨ ਹੈ ਜਦੋਂ ਤੁਸੀਂ, ਮੈਂ ਤੁਹਾਨੂੰ ਦੱਸ ਰਹੀ ਹਾਂ ਇਸ ਉਪਾਅ ਨੂੰ ਕਰਨ ਦਾ, ਕਿ ਇੱਕ ਚੀਜ਼ ਮੈਂ ਤੁਹਾਨੂੰ ਐਸੀ ਦੱਸਾਂਗੀ ਜੋ ਤੁਸੀਂ ਫ੍ਰਿਜ ਵਿੱਚ ਰੱਖਣੀ ਹੈ। ਕਦੋਂ? 24 ਮਾਰਚ ਨੂੰ। ਹਾਂਜੀ, 24 ਮਾਰਚ ਨੂੰ ਰਾਤ ਨੂੰ ਜਦੋਂ holi ਜਲਾਉਂਦੇ ਹੈ ਉਸ ਤੋਂ ਪਹਿਲੇ। ਹੋਲਿਕਾ ਦਹਨ ਨਾਲ, holi ਜਲਾਉਣ ਨਾਲ ਇਸ ਉਪਾਅ ਦਾ ਕੋਈ ਮਤਲਬ ਨਹੀਂ ਹੈ। ਬਸ ਮਤਲਬ ਹੈ ਤਾਂ ਸਿਰਫ ਸਮੇਂ ਦਾ। ਸਮੇਂ ਦਾ, ਸਮਾਂ ਦਾ ਮਤਲਬ ਹੈ ਕਿ ਟਾਈਮ ਦਾ ਮਤਲਬ ਹੈ ਜਦੋਂ holi ਜਲਾਈ ਜਾਏਗੀ ਰਾਤ ਨੂੰ, ਉਸ ਤੋਂ ਪਹਿਲੇ ਤੁਸੀਂ ਇਹ ਇੱਕ ਚੀਜ਼ ਹੈ ਜੋ ਕਿ ਤੁਸੀਂ ਆਪਣੇ ਫ੍ਰਿਜ ਵਿੱਚ ਰੱਖ ਦੇਣੀ ਹੈ। ਉਸ ਦੇ ਨਾਲ ਤੁਸੀਂ ਇੱਕ ਹਫ਼ਤੇ ਦੇ ਅੰਦਰ, ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਹਫ਼ਤੇ ਦੇ ਅੰਦਰ ਆਪਣੇ ਘਰ ਵਿੱਚ ਫਰਕ ਦੇਖੋਗੇ। ਤੇ ਦੂਜੇ ਉਪਾਅ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਫ੍ਰਿਜ ਵਿੱਚ ਕੁਝ ਐਸੀਆਂ ਚੀਜ਼ਾਂ ਹਨ, ਦੋ ਐਸੀਆਂ ਚੀਜ਼ਾਂ ਜੋ ਕਿ ਆਮ ਤੌਰ ਤੇ ਤੁਸੀਂ ਜਦੋਂ ਮੇਰੀ ਵੀਡੀਓ ਪੂਰੀ ਸੁਣੋਗੇ ਨਾ ਤਾਂ ਤੁਹਾਨੂੰ ਲੱਗੇਗਾ ਕਿ ਹਾਏ, ਅਸੀਂ ਤਾਂ ਐਵੇਂ ਕਰ ਹੀ ਰਹੇ ਸੀ, ਜੋ ਕਿ ਤੁਸੀਂ ਬੜੀ ਵੱਡੀ ਗਲਤੀ ਕਰ ਰਹੇ ਸੀ। ਉਸ ਦੇ ਨਾਲ ਤੁਹਾਡੇ ਘਰ ਲਕਸ਼ਮੀ ਨਹੀਂ ਆ ਰਹੀ ਸੀ। ਦੋ ਐਸੀਆਂ ਚੀਜ਼ਾਂ ਜੋ ਤੁਸੀਂ ਫ੍ਰਿਜ ਵਿੱਚ ਨਹੀਂ ਰੱਖਣੀਆਂ ਹਨ ਤੇ ਇੱਕ ਐਸੀ ਚੀਜ਼ ਜੋ ਤੁਸੀਂ ਫ੍ਰਿਜ ਵਿੱਚ ਰੱਖਣੀ ਹੈ। ਕਦੋਂ? 24 ਮਾਰਚ ਦੀ ਰਾਤ ਨੂੰ holi ਜਲਣ ਤੋਂ ਪਹਿਲੇ। ਠੀਕ ਹੈ ਜੀ। ਤੇ ਚਲੋ ਜੀ, ਇਹ ਹੁਣ ਦੋ ਚੀਜ਼ਾਂ ਕਿਹੜੀਆਂ ਹਨ, ਜਿਹੜੀ ਰੱਖਣੀ ਹੈ ਤੇ ਕਿਹੜੀ ਨਹੀਂ ਰੱਖਣੀ ਹੈ, ਉਹ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਤੇ ਪਰਮਾਤਮਾ ਦਾ ਸਿੱਧਾ ਸਿੱਧਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਕਮੈਂਟ ਵਿੱਚ ਹਾਜ਼ਰੀ ਜ਼ਰੂਰ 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 ਦਿਓ ਜੀ।
ਤੇ ਸਭ ਤੋਂ ਪਹਿਲਾ ਉਪਾਅ ਜਿਹੜਾ ਕਿ ਤੁਸੀਂ ਕਰਨਾ ਹੈ 24 ਮਾਰਚ ਦੀ ਰਾਤ ਨੂੰ holi ਜਲਣ ਤੋਂ ਪਹਿਲੇ, ਉਹ ਇਹ ਹੈ ਕਿ ਤੁਸੀਂ ਆਪਣੇ ਫ੍ਰਿਜ ਵਿੱਚ ਉਹ ਚੀਜ਼ ਰੱਖ ਦੇਣੀ ਹੈ। ਤੇ ਉਹ ਚੀਜ਼ ਕਿਹੜੀ ਹੈ? ਜਦੋਂ ਦੇਖੋ ਲੇਡੀਜ਼ ਕਰਵਾ ਚੌਥ ਰੱਖਦੀਆਂ ਹਨ ਤਾਂ ਇੱਕ ਮਟਕੀ ਲੈਂਦੀਆਂ ਹਨ, ਜਿਹਨੂੰ ਆਪਾਂ ਕੁੱਲੜ ਵੀ ਕਹਿੰਦੇ ਹਾਂ, ਜਿਹਦੇ ਵਿੱਚ ਅਸੀਂ ਚਾਹ ਪੀਂਦੇ ਹਾਂ, ਹੈ ਨਾ। ਉਹ ਸਾਈਜ਼ ਦਾ ਤੁਸੀਂ ਲੈਣਾ ਹੈ, ਜ਼ਿਆਦਾ ਵੱਡਾ ਨਹੀਂ ਲੈਣਾ ਹੈ। ਉਸ ਨੂੰ ਤੁਸੀਂ ਖਰੀਦ ਕੇ ਪਹਿਲੇ ਰੱਖ ਲੈਣਾ ਹੈ, ਠੀਕ ਹੈ। ਬਾਹਰੋਂ ਦੀ ਜਦੋਂ ਖਰੀਦ ਕੇ ਲਿਆਣਾ ਹੈ, ਉਸ ਨੂੰ ਧੋਣਾ ਨਹੀਂ ਹੈ, ਉਸੇ ਤਰ੍ਹਾਂ ਹੀ ਉਸ ਨੂੰ ਆਪਣੇ ਘਰ ਵਿੱਚ ਲਿਆਣਾ ਤੇ ਫ੍ਰਿਜ ਵਿੱਚ ਰੱਖਣ ਤੋਂ ਪਹਿਲੇ ਉਸ ਦੇ ਵਿੱਚ ਤੁਸੀਂ ਦੁੱਧ ਪਾਣਾ ਹੈ। ਦੁੱਧ ਕਿਹੜਾ? ਕੱਚਾ ਦੁੱਧ। ਤੇ ਕਿਸ ਦਾ? ਗਾਂ ਦਾ ਦੁੱਧ। ਮੱਝ ਦਾ ਦੁੱਧ ਨਹੀਂ ਚੱਲੇਗਾ, ਗਾਂ ਦਾ ਦੁੱਧ ਪਾਣਾ ਹੈ। ਇਸ ਦੇ ਵਿੱਚ ਕੋਈ ਪਾਣੀ ਨਹੀਂ ਤੁਸੀਂ ਐਡ ਕਰਨਾ, ਕੁਝ ਨਹੀਂ ਕਰਨਾ, ਬਸ ਗਾਂ ਦਾ ਕੱਚਾ ਦੁੱਧ ਤੁਸੀਂ ਸਿੱਧਾ ਇਸ ਮਟਕੀ ਵਿੱਚ, ਜਿਹੜੀ ਮਿੱਟੀ ਦੀ ਮਟਕੀ ਹੈ, ਉਸ ਨੂੰ ਪੂਰਾ ਉੱਪਰ ਤੱਕ ਨੱਕੋ ਨੱਕ ਭਰ ਦੇਣਾ ਹੈ, ਠੀਕ ਹੈ। ਇਸ ਨੂੰ ਨੱਕੋ ਨੱਕ ਭਰਨ ਤੋਂ ਬਾਅਦ ਤੁਸੀਂ ਆਪਣੇ ਫ੍ਰਿਜ ਵਿੱਚ ਇਸ ਨੂੰ ਰੱਖ ਦੇਣਾ ਹੈ। ਇਸ ਤੇ ਦੁੱਧ ਅਸੀਂ ਪਾਇਆ ਹੈ, ਦੁੱਧ ਨਾਲ ਤੁਹਾਡਾ ਚੰਦਰਮਾ ਜੋ ਹੈ ਨਾ ਇੰਨਾ ਮਜ਼ਬੂਤ ਹੋਏਗਾ, ਜੋ ਕਿ ਤੁਹਾਡਾ ਮਨ ਦਾ ਕਾਰਕ ਹੈ, ਤੁਹਾਡਾ ਚੰਦਰਮਾ ਮਜ਼ਬੂਤ ਹੋਏਗਾ। ਔਰ ਜੋ ਮਿੱਟੀ ਹੈ, ਹੈ ਨਾ, ਜਦੋਂ ਮਿੱਟੀ ਨਾਲ ਉਹ ਘੜਾ ਬਣ ਗਿਆ, ਛੋਟਾ ਜਿਹਾ ਕੁੱਲੜ ਬਣ ਗਿਆ, ਤਾਂ ਉਹ ਮੰਗਲ ਹੈ, ਹੈ ਨਾ। ਉਹ ਮੰਗਲ ਔਰ ਚੰਦਰਮਾ ਨੂੰ ਅਸੀਂ ਕਰ ਰਹੇ ਹਾਂ ਮਜ਼ਬੂਤ, ਤੇ ਤੁਹਾਡੇ ਘਰ ਵਿੱਚ ਲੱਗ ਜਾਏਗੀ ਪੈਸਿਆਂ ਦੀ ਝੜੀ, ਪੈਸਿਆਂ ਦੀ ਹੋ ਜਾਏਗੀ ਬਰਸਾਤ। ਪਰ ਇੱਕ ਗੱਲ ਦਾ ਇੱਥੇ ਧਿਆਨ ਰੱਖਣਾ ਹੈ ਕਿ ਉਸ ਕੁੱਲੜ ਨੂੰ ਤੁਸੀਂ ਫ੍ਰੀਜ਼ਰ ਵਿੱਚ ਰੱਖਣਾ ਹੈ, ਫ੍ਰਿਜ ਵਿੱਚ ਨਹੀਂ ਰੱਖਣਾ ਹੈ, ਫ੍ਰੀਜ਼ਰ ਵਿੱਚ ਰੱਖਣਾ ਹੈ। ਤੇ ਉਸ ਨੂੰ ਪਿੱਛੇ ਕਰਕੇ ਰੱਖ ਦੇਣਾ। 7 ਦਿਨ ਦੇ ਅੰਦਰ, 7 ਦਿਨ ਦੇ ਅੰਦਰ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸੋਗੇ ਕਿ ਤੁਹਾਡਾ ਜੋ ਤੁਸੀਂ ਮੈਨੂੰ ਇਹ ਉਪਾਅ ਦੱਸਿਆ ਸੀ, ਉਸ ਦੇ ਨਾਲ ਸਾਡਾ ਜੀਵਨ ਬਦਲ ਗਿਆ, ਸਾਡੇ ਘਰ ਦਾ ਹੁਲੀਆ ਬਦਲ ਗਿਆ, ਘਰ ਦਾ ਨਕਸ਼ਾ ਬਦਲ ਗਿਆ। ਗਾਰੰਟੀ ਹੈ, ਵਿਸ਼ਵਾਸ ਨਾਲ ਕਰਨਾ, ਜ਼ਰੂਰ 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 ਹੋਏਗਾ, ਠੀਕ ਹੈ। ਉਸ ਨੂੰ ਤੁਸੀਂ ਭਰਿਆ ਰਹਿਣ ਦਿਓ, ਠੀਕ ਹੈ। ਇੱਕ ਮਹੀਨੇ ਬਾਅਦ ਉਸ ਨੂੰ ਤੁਸੀਂ ਚੇਂਜ ਵੀ ਕਰ ਸਕਦੇ ਹੋ, ਪਰ ਹੋ ਸਕੇ ਤਾਂ ਜਿੰਨਾ ਪੁਰਾਣਾ ਹੋ ਜਾਏਗਾ ਉਨਾ ਹੀ ਉਹ ਵਧੀਆ ਹੈ, ਉਨਾ ਹੀ ਤੁਹਾਡੇ ਘਰ ਵਿੱਚ ਪੈਸਾ ਹੀ ਪੈਸਾ ਆਏਗਾ, ਕਦੀ ਵੀ ਪੈਸਿਆਂ ਦੀ ਕਮੀ ਨਹੀਂ ਆਏਗੀ, ਠੀਕ ਹੈ। ਇਹ ਤਾਂ ਹੋ ਗਿਆ ਪਹਿਲਾ ਉਪਾਅ ਜੋ ਕਿ ਤੁਸੀਂ 24 ਮਾਰਚ ਦੀ ਰਾਤ ਨੂੰ ਕਰ ਦੇਣਾ ਹੈ। 8 ਵਜੇ ਕਰੋ, 7 ਵਜੇ ਕਰੋ, ਠੀਕ ਹੈ, ਹਨੇਰਾ ਪੈਣ ਤੋਂ ਬਾਅਦ ਕਦੀ ਵੀ ਕਰ ਲਵੋ। ਹੁਣ ਦੂਸਰੀ ਚੀਜ਼ ਜੋ ਕਿ ਤੁਸੀਂ ਫ੍ਰਿਜ ਵਿੱਚ ਕਦੀ ਵੀ ਨਹੀਂ ਰੱਖਣੀ ਹੈ। ਦੇਖੋ, ਆਪਾਂ ਬਾਜ਼ਾਰ ਵਿੱਚ ਲੇਡੀਜ਼ ਲੋਕ ਸਬਜ਼ੀ ਲੈਣ ਜਾਂਦੇ ਹਾਂ, ਠੀਕ ਹੈ। ਜਦੋਂ ਆਪਾਂ ਸਬਜ਼ੀਆਂ ਖਰੀਦਦੇ ਹਾਂ, ਉਹਦੇ ਵਿੱਚ ਨਿੰਬੂ ਵੀ ਖਰੀਦਦੇ ਹਾਂ, ਹਰੀ ਮਿਰਚ ਵੀ ਖਰੀਦਦੇ ਹਾਂ ਨਾ। ਤੇ ਸਾਨੂੰ ਉਹ ਭਾਈ ਕੀ ਕਰਦਾ ਹੈ, ਇੱਕ ਪੰਨੀ ਲੈ ਕੇ ਉਹਦੇ ਵਿੱਚ ਨਿੰਬੂ ਵੀ ਪਾ ਦਿੰਦਾ, ਹਰੀਆਂ ਮਿਰਚਾਂ ਵੀ ਪਾ ਦਿੰਦਾ।
ਪਰ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਨਿੰਬੂ ਔਰ ਹਰੀ ਮਿਰਚ ਨੂੰ ਕਦੀ ਵੀ ਇੱਕੋ ਪੈਕੇਟ ਵਿੱਚ ਪਾ ਕੇ ਬਾਹਰੋਂ ਦੀ ਪਹਿਲੀ ਗੱਲ ਤਾਂ ਨਾ ਲਿਆਓ। ਪਹਿਲੇ ਹੀ ਭਾਈ ਨੂੰ ਕਹਿ ਦੇਵੋ ਕਿ ਨਿੰਬੂ ਅਲੱਗ ਪਾਵੀਂ ਤੇ ਹਰੀ ਮਿਰਚਾਂ ਅਲੱਗ ਪਾਵੀਂ। ਨਿੰਬੂ ਔਰ ਹਰੀ ਮਿਰਚ ਨੂੰ ਇੱਕ ਤਾਂ ਪਹਿਲੇ ਖਰੀਦਣ ਵੇਲੇ ਅਲੱਗ-ਅਲੱਗ ਲੈ ਕੇ ਆਣਾ, ਔਰ ਦੂਜਾ ਜਦੋਂ ਅਸੀਂ ਘਰ ਸਬਜ਼ੀਆਂ ਲਿਆਂਦੇ ਹਾਂ ਤੇ ਹੈ ਨਾ, ਆਪਾਂ ਨੂੰ ਜਾਣਕਾਰੀ ਨਹੀਂ ਹੈ, ਠੀਕ ਹੈ, ਇਸ ਕਰਕੇ ਆਮ ਤੌਰ ਤੇ ਲੇਡੀਜ਼ ਕੀ ਕਰਦੀਆਂ ਹਨ, ਨਿੰਬੂ ਮਿਰਚ ਧੋ ਕੇ ਫ੍ਰਿਜ ਵਿੱਚ ਇੱਕੋ ਨਾਲ ਰੱਖ ਦਿੰਦੀਆਂ ਹਨ। ਇਹ ਇੰਨਾ ਗਲਤ ਹੁੰਦਾ ਹੈ ਕਿਉਂਕਿ ਨਿੰਬੂ ਔਰ ਹਰੀ ਮਿਰਚ ਨੂੰ ਇਕੱਠਾ ਦੇਖ ਕੇ ਫ੍ਰਿਜ ਵਿੱਚ ਕਦੀ ਵੀ ਇਹ ਕੰਮ ਨਾ ਕਰਨਾ, ਇੱਕੋ ਕਟੋਰੇ ਵਿੱਚ ਨਾ ਰੱਖਣਾ। ਇਹ ਚੀਜ਼ਾਂ ਨੂੰ ਇਕੱਠੇ ਦੇਖ ਕੇ ਦੇਖੋ, ਲਕਸ਼ਮੀ ਜੋ ਹੈ ਸਾਡੇ ਘਰ ਤੋਂ ਦੂਰ ਦੂਰੋਂ ਹੀ ਭੱਜ ਜਾਂਦੀ ਹੈ ਤੇ ਅਲਕਸ਼ਮੀ, ਲਕਸ਼ਮੀ ਦੀ ਜੋ ਭੈਣ ਹੈ ਅਲਕਸ਼ਮੀ, ਉਹ ਸਾਡੇ ਘਰ ਵਿੱਚ ਆਂਦੀ ਹੈ। ਜਦੋਂ ਵੀ ਨਿੰਬੂ ਹਰੀ ਮਿਰਚ, ਦੇਖੋ ਨਿੰਬੂ ਔਰ ਹਰੀ ਮਿਰਚ ਦਾ ਕਿਧਰੇ ਵੀ ਪ੍ਰਯੋਗ ਨਹੀਂ ਕੀਤਾ ਜਾਂਦਾ ਜਦੋਂ ਆਪਾਂ totke ਕਰਦੇ ਹਾਂ, ਉਪਾਅ ਕਰਦੇ ਹਾਂ। ਸਿਰਫ ਉਹਦਾ ਉਪਯੋਗ ਕਦੋਂ ਕੀਤਾ ਜਾਂਦਾ ਹੈ? ਜਦੋਂ ਵੀ ਆਪਾਂ ਕਿਸੇ ਨਵੀਂ ਚੀਜ਼ ਦੀ ਇਨੋਗ੍ਰੇਸ਼ਨ ਕਰਦੇ ਹਾਂ, ਹੈ ਨਾ, ਉੱਥੇ ਆਪਾਂ ਨਿੰਬੂ ਹਰੀ ਮਿਰਚ ਲਟਕਾ ਦਿੰਦੇ ਹਾਂ, ਕਿਉਂਕਿ ਉਸ ਨੂੰ ਦੇਖ ਕੇ ਕੀ ਹੁੰਦਾ ਹੈ ਕਿ ਕੋਈ ਵੀ ਬੁਰੀ ਨਜ਼ਰ ਜੋ ਹੈ ਉਹ ਬਾਹਰ ਭੱਜ ਜਾਵੇ। ਪਰ ਜਿਸ ਵੇਲੇ ਆਪਾਂ ਘਰ ਫ੍ਰਿਜ ਵਿੱਚ ਨਿੰਬੂ ਔਰ ਹਰੀ ਮਿਰਚ ਰੱਖਦੇ ਹਾਂ ਤਾਂ ਮਾਂ ਲਕਸ਼ਮੀ ਬਾਹਰ ਭੱਜ ਜਾਂਦੀ ਹੈ ਤੇ ਅਲਕਸ਼ਮੀ ਸਾਡੇ ਘਰ ਆ ਜਾਂਦੀ ਹੈ। ਤਾਂ ਤੁਸੀਂ ਕਰਨਾ ਕੀ ਹੈ, ਨਿੰਬੂ ਨੂੰ ਇੱਕ ਖਾਨੇ ਵਿੱਚ ਰੱਖ ਦਿਓ। ਫ੍ਰਿਜ ਦੇ ਤਾਂ ਤਿੰਨ ਚਾਰ ਖਾਨੇ ਹੁੰਦੇ ਹਨ, ਥੱਲੇ ਵੈਜੀਟੇਬਲਸ ਵਾਲੀ ਬਾਸਕਟ ਵੀ ਹੁੰਦੀ ਹੈ। ਨਿੰਬੂ ਨੂੰ ਅਲੱਗ ਰੱਖੋ, ਹਰੀ ਮਿਰਚਾਂ ਨੂੰ ਅਲੱਗ ਰੱਖੋ। ਇਹ ਰੱਖ ਕੇ ਵੀ ਤੁਸੀਂ ਅਲੱਗ-ਅਲੱਗ ਰੱਖੋਗੇ ਤਾਂ ਤੁਸੀਂ ਦੇਖੋਗੇ ਤੁਹਾਡੇ ਘਰ ਵਿੱਚ ਸ਼ਾਂਤੀ ਹੋਏਗੀ। ਇਹ ਇੱਕ ਕਾਰਨ ਹੈ ਕਿ ਨਿੰਬੂ ਔਰ ਹਰੀ ਮਿਰਚ ਜਦੋਂ ਇਕੱਠੇ ਰੱਖੇ ਜਾਂਦੇ ਹਨ, ਤੁਹਾਡੇ ਘਰ ਵਿੱਚ ਕਲਾ ਕਲਾ ਹੁੰਦੀ ਹੈ। ਘਰ ਵਿੱਚੋਂ ਜਦੋਂ ਕਲਾ ਕਲਾ ਹੁੰਦੀ ਹੈ ਤਾਂ ਕਹਿੰਦੇ ਹੈ ਨਾ, ਜਿੱਥੇ ਕਲਾ ਕਲਾ ਵਸੇ, ਘੜਿਓਂ ਪਾਣੀ ਨਸੇ। ਬਸ ਇਹ ਹੋ ਜਾਂਦਾ ਹੈ। ਵਿਸ਼ਵਾਸ ਕਰਕੇ ਇਹ ਦੋਨੋਂ ਚੀਜ਼ਾਂ ਅਲੱਗ-ਅਲੱਗ ਕਰਕੇ ਰੱਖਣਾ ਤੇ ਫਰਕ ਕੀ ਆਂਦਾ ਹੈ ਉਹ ਮੈਨੂੰ ਜ਼ਰੂਰ ਦੱਸਣਾ। ਤੇ ਚਲੋ ਜੀ, ਇਹ ਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਚੰਗਾ ਲੱਗਿਆ ਹੈ ਤਾਂ ਕਮੈਂਟ ਵਿੱਚ ਹਾਜ਼ਰੀ ਦੇ ਕੇ ਜਾਣਾ, ਲਾਈਕ ਕਰਕੇ ਜਾਣਾ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।